ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਅਮੀਰ ਡੈਡੀ ਮੈਨੂੰ ਠੀਕ ਇਸ ਤੋਂ ਉਲਟ ਕਰਨ ਲਈ ਹੱਲਾਸ਼ੇਰੀ ਦਿੰਦੇ ਸਨ। ਤੁਹਾਨੂੰ ਹਰ ਚੀਜ਼ ਦੇ ਬਾਰੇ ਥੋੜ੍ਹਾ-ਥੋੜ੍ਹਾ ਪਤਾ ਹੋਣਾ ਚਾਹੀਦਾ ਹੈ। ਇਹ ਉਹਨਾਂ ਦਾ ਸੁਝਾਅ ਸੀ। ਇਸ ਲਈ ਮੈਂ ਉਹਨਾਂ ਦੀਆਂ ਕੰਪਨੀਆਂ ਵਿੱਚ ਕਈ ਡਿਪਾਰਟਮੈਂਟਾਂ ਅੰਦਰ ਸਾਲਾਂ ਤੱਕ ਕੰਮ ਕੀਤਾ। ਕੁਝ ਸਮੇਂ ਲਈ ਮੈਂ ਉਹਨਾਂ ਦੇ ਅਕਾਊਂਟਿੰਗ ਡਿਪਾਰਟਮੈਂਟ 'ਚ ਕੰਮ ਕੀਤਾ। ਹਾਲਾਂਕਿ ਮੈਂ ਕਦੇ ਅਕਾਊਂਟੈਂਟ ਨਹੀਂ ਬਣ ਸਕਦਾ ਸੀ। ਪਰ ਉਹ ਚਾਹੁੰਦੇ ਸਨ ਕਿ ਮੈਂ ਉਸ ਡਿਪਾਰਟਮੈਂਟ ਵਿੱਚ ਰਹਿ ਕੇ ਉਸ ਦੇ ਬਾਰੇ ਮੋਟੀਆਂ-ਮੋਟੀਆਂ ਗੱਲਾਂ ਸਮਝ ਲਵਾਂ। ਅਮੀਰ ਡੈਡੀ ਜਾਣਦੇ ਸਨ ਕਿ ਉੱਥੇ ਦੀ ਸ਼ਬਦਾਵਲੀ ਨੂੰ ਫੜ ਲਵਾਂਗਾ ਅਤੇ ਇਹ ਵੀ ਸਮਝ ਲਵਾਂਗਾ ਕਿ ਕੀ ਮਹੱਤਵਪੂਰਨ ਹੁੰਦਾ ਹੈ ਅਤੇ ਕੀ ਨਹੀਂ। ਮੈਂ ਇੱਕ ਬੌਸ ਅਤੇ ਕੰਸਟਰਕਸ਼ਨ ਵਰਕਰ ਦੇ ਤੌਰ 'ਤੇ ਵੀ ਕੰਮ ਕਰ ਚੁੱਕਿਆ ਹਾਂ ਅਤੇ ਸੇਲਜ਼, ਰਿਜ਼ਰਵੇਸ਼ਨ ਅਤੇ ਮਾਰਕੀਟਿੰਗ 'ਚ ਵੀ। ਉਹ ਮੈਨੂੰ ਅਤੇ ਮਾਈਕ ਨੂੰ ਪੌੜੀ ਦਰ ਪੌੜੀ ਸਿਖਾ ਰਹੇ ਸਨ। ਇਸੇ ਲਈ ਉਹ ਚਾਹੁੰਦੇ ਸਨ ਕਿ ਅਸੀਂ ਲੋਕ ਉਹਨਾਂ ਦੇ ਬੈਂਕਰਜ਼, ਵਕੀਲਾਂ, ਅਕਾਊਂਟੈਂਟਸ ਅਤੇ ਬ੍ਰੋਕਰਜ਼ ਨਾਲ ਬੈਠਕਾਂ 'ਚ ਭਾਗ ਲਈਏ। ਉਹ ਚਾਹੁੰਦੇ ਸਨ ਕਿ ਅਸੀਂ ਲੋਕ ਉਹਨਾਂ ਦੇ ਸਾਮਰਾਜ ਦੇ ਹਰ ਪਹਿਲੂ ਬਾਰੇ ਥੋੜ੍ਹੀ ਬਹੁਤੀ ਜਾਣਕਾਰੀ ਰੱਖੀਏ। ਜਦੋਂ ਮੈਂ ਸਟੈਂਡਰਡ ਆਇਲ ਦੀ ਚੰਗੀ ਤਨਖਾਹ ਵਾਲੀ ਨੌਕਰੀ ਛੱਡ ਦਿੱਤੀ, ਤਾਂ ਮੇਰੇ ਪੜ੍ਹੇ ਲਿਖੇ ਡੈਡੀ ਨੇ ਮੇਰੇ ਨਾਲ ਦਿਲ ਖੋਲ੍ਹ ਕੇ ਗੱਲਾਂ ਕੀਤੀਆਂ। ਉਹਨਾਂ ਨੂੰ ਕੁਝ ਸਮਝ 'ਚ ਨਹੀਂ ਆ ਰਿਹਾ ਸੀ। ਉਹ ਮੇਰੇ ਨਿਰਣੇ ਦੇ ਪਿੱਛੇ ਦੇ ਕਾਰਨਾਂ ਨੂੰ ਨਹੀਂ ਸਮਝ ਪਾ ਰਹੇ ਸਨ, ਕਿਉਂਕਿ ਜਿਸ ਨੌਕਰੀ ਤੋਂ ਮੈਂ ਅਸਤੀਫਾ ਦਿੱਤਾ ਸੀ, ਉਸ 'ਚ ਤਨਖਾਹ ਚੰਗੀ ਸੀ, ਫਾਇਦੇ ਬੜੇ ਸਨ, ਖਾਲੀ ਸਮਾਂ ਵੀ ਬਹੁਤ ਮਿਲਦਾ ਸੀ ਤੇ ਪ੍ਰਮੋਸ਼ਨ ਦੇ ਵੀ ਚੰਗੇ ਮੌਕੇ ਸਨ। ਜਦੋਂ ਇੱਕ ਸ਼ਾਮ ਨੂੰ ਉਹਨਾਂ ਨੇ ਮੈਨੂੰ ਪੁੱਛਿਆ, "ਤੂੰ ਨੌਕਰੀ ਕਿਉਂ ਛੱਡ ਦਿੱਤੀ?" ਤਾਂ ਮੈਂ ਲੱਖ ਕੋਸ਼ਿਸ਼ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਇਸ ਦਾ ਕਾਰਨ ਨਹੀਂ ਸਮਝਾ ਸਕਿਆ। ਮੇਰੇ ਤਰਕ ਉਹਨਾਂ ਦੇ ਤਰਕ ਦੇ ਦਾਇਰੇ ਵਿੱਚ ਫਿੱਟ ਨਹੀਂ ਹੋ ਪਾ ਰਹੇ ਸਨ। ਸਮੱਸਿਆ ਇਹ ਸੀ ਕਿ ਮੇਰਾ ਤਰਕ ਮੇਰੇ ਅਮੀਰ ਡੈਡੀ ਦਾ ਤਰਕ ਸੀ। ਮੇਰੇ ਪੜ੍ਹੇ ਲਿਖੇ ਡੈਡੀ ਲਈ ਨੌਕਰੀ ਦੀ ਸੁਰੱਖਿਆ ਹੀ ਸਾਰਾ ਕੁਝ ਸੀ। ਮੇਰੇ ਅਮੀਰ ਡੈਡੀ ਲਈ ਸਿੱਖਣਾ ਹੀ ਸਾਰਾ ਕੁਝ ਸੀ। ਪੜ੍ਹੇ ਲਿਖੇ ਡੈਡੀ ਦਾ ਵਿਚਾਰ ਸੀ ਕਿ ਮੈਂ ਸ਼ਿਪ ਦਾ ਅਫਸਰ ਬਣਨ ਦੀ ਸਿੱਖਿਆ ਹਾਸਲ ਕਰਨ ਸਕੂਲ ਗਿਆ ਸੀ। ਅਮੀਰ ਡੈਡੀ ਜਾਣਦੇ ਸਨ ਕਿ ਮੈਂ ਇੰਟਰਨੈਸ਼ਨਲ ਵਪਾਰ ਦੇ ਅਧਿਐਨ ਲਈ ਸਕੂਲ ਗਿਆ ਸੀ।
ਇਸ ਲਈ ਮੈਂ ਇੱਕ ਵਿਦਿਆਰਥੀ ਵਾਂਗ ਪੂਰਬ ਤੇ ਸਾਊਥ ਪੈਸੀਫਿਕ ਜਾਣ ਵਾਲੇ ਜਹਾਜ਼ਾਂ ਉੱਤੇ, ਵੱਡੇ ਫਰੇਟਰਸ ਤੇ ਆਇਲ ਟੈਂਕਰਾਂ ਉੱਤੇ, ਯਾਤਰੀ ਜਹਾਜ਼ਾਂ 'ਤੇ ਕੰਮ ਕਰਦਾ ਰਿਹਾ। ਅਮੀਰ ਡੈਡੀ ਇਹਨਾਂ ਗੱਲਾਂ 'ਤੇ ਜ਼ੋਰ ਦਿੰਦੇ ਸਨ ਕਿ ਮੈਂ ਯੂਰਪ ਵੱਲ ਜਾਣ ਵਾਲੇ ਜਹਾਜ਼ਾਂ ਦੀ ਬਜਾਏ ਪ੍ਰਸ਼ਾਂਤ ਮਹਾਸਾਗਰ 'ਤੇ ਆਪਣਾ ਧਿਆਨ ਕੇਂਦਰਿਤ ਕਰਾਂ, ਕਿਉਂਕਿ ਭਵਿੱਖ ਦੇ ਦੇਸ਼ ਏਸ਼ੀਆ 'ਚ ਹਨ, ਯੂਰਪ ਵਿੱਚ ਨਹੀਂ। ਜਦੋਂ ਕਿ ਮੇਰੇ ਜ਼ਿਆਦਾਤਰ ਸਹਿਪਾਠੀ, ਜਿਨ੍ਹਾਂ 'ਚ ਮਾਈਕ ਵੀ ਸ਼ਾਮਿਲ ਸੀ, ਆਪਣੇ ਘਰਾਂ ਵਿੱਚ ਪਾਰਟੀ ਤੇ ਮੌਜ-ਮਸਤੀ ਕਰਿਆ ਕਰਦੇ ਸਨ, ਤਦੋਂ ਮੈਂ Japan, Taiwan, Thailand, Singapore, Hong Kong, Vietnam, Korea, Tahiti, Samoa ਅਤੇ ਫਿਲੀਪੀਨਜ਼ 'ਚ ਕਾਰੋਬਾਰ, ਲੋਕ, ਬਿਜ਼ਨਸ ਦੀਆਂ ਸ਼ੈਲੀਆਂ ਅਤੇ ਸੰਸਕ੍ਰਿਤੀਆਂ ਦਾ ਅਧਿਐਨ ਕਰ ਰਿਹਾ ਸੀ। ਮੈਂ ਵੀ ਪਾਰਟੀ ਕਰ ਰਿਹਾ ਹੁੰਦਾ ਸੀ, ਪਰ ਆਪਣੇ ਘਰ 'ਚ ਨਹੀਂ। ਮੇਰਾ ਗਿਆਨ ਬੜੀ ਤੇਜ਼ੀ ਨਾਲ ਵਧ ਰਿਹਾ ਸੀ। ਪੜ੍ਹੇ ਲਿਖੇ ਡੈਡੀ ਕਦੇ ਨਹੀਂ ਸਮਝ ਸਕੇ ਕਿ ਮੈਂ ਇਹ ਨੌਕਰੀ ਕਿਉਂ ਛੱਡੀ ਤੇ ਇਸ ਤੋਂ ਬਾਅਦ ਮਰੀਨ ਕੋਰਪਸ 'ਚ ਕਿਉਂ ਸ਼ਾਮਲ ਹੋਇਆ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਜਹਾਜ਼ ਉਡਾਉਣਾ ਸਿੱਖਣਾ ਚਾਹੁੰਦਾ ਹਾਂ, ਪਰ ਅਸਲ 'ਚ ਮੈਂ ਟਰੂਪ ਦਾ ਨੇਤਾ ਬਣਨਾ ਸਿੱਖਣਾ ਚਾਹੁੰਦਾ ਸੀ। ਅਮੀਰ ਡੈਡੀ ਨੇ ਮੈਨੂੰ ਦੱਸਿਆ ਹੋਇਆ ਸੀ ਕਿ ਕੰਪਨੀ ਚਲਾਉਣ ਦੇ ਕੰਮਾਂ 'ਚ ਸਾਰਿਆਂ ਤੋਂ ਮੁਸ਼ਕਲ ਕੰਮ ਹੈ ਲੋਕਾਂ ਕੋਲੋਂ ਕੰਮ ਲੈਣਾ। ਉਹਨਾਂ ਨੇ ਤਿੰਨ ਸਾਲ ਤੱਕ ਮਿਲਟਰੀ 'ਚ ਕੰਮ ਕੀਤਾ ਸੀ। ਮੇਰੇ ਪੜ੍ਹੇ ਲਿਖੇ ਡੈਡੀ ਨੇ ਕਦੇ ਇਸ ਤਰ੍ਹਾਂ ਨਹੀਂ ਸੀ ਕੀਤਾ। ਅਮੀਰ ਡੈਡੀ ਨੇ ਮੈਨੂੰ ਦੱਸਿਆ ਕਿ ਖ਼ਤਰਨਾਕ ਹਾਲਾਤਾਂ ਵਿੱਚ ਕਿਵੇਂ ਲੋਕਾਂ ਦੀ ਅਗਵਾਈ ਕੀਤੀ ਜਾਵੇ। ਤੁਹਾਨੂੰ ਜਿਹੜੀ ਅਗਲੀ ਚੀਜ਼ ਲਿਖਣੀ ਚਾਹੀਦੀ ਹੈ, ਉਹ ਹੈ ਅਗਵਾਈ। ਉਹਨਾਂ ਨੇ ਕਿਹਾ, ਜੇਕਰ ਤੁਸੀਂ ਇੱਕ ਚੰਗੇ ਲੀਡਰ ਨਹੀਂ ਹੋ, ਤਾਂ ਤੁਹਾਡੇ 'ਤੇ ਪਿੱਛਿਓਂ ਦੀ ਗੋਲੀ ਚਲਾਈ ਜਾ ਸਕਦੀ ਹੈ, ਜਿਵੇਂ ਬਿਜ਼ਨਸ 'ਚ ਕੀਤਾ ਜਾਂਦਾ ਹੈ। ਉੱਨੀ ਸੌ ਤਿਹੱਤਰ 'ਚ ਵੀਅਤਨਾਮ ਤੋਂ ਮੁੜਨ ਤੋਂ ਬਾਅਦ ਮੈਂ ਕਮਿਸ਼ਨ ਤੋਂ ਅਸਤੀਫਾ ਦੇ ਦਿੱਤਾ। ਹਾਲਾਂਕਿ ਮੈਂ ਹਵਾਈ ਜਹਾਜ਼ ਉਡਾਉਣਾ ਪਸੰਦ ਕਰਦਾ ਸੀ। ਮੈਂ ਜ਼ੀਰੋਕਸ ਕੰਪਨੀ 'ਚ ਕੰਮ ਕਰਨ ਲੱਗ ਪਿਆ। ਮੈਂ ਇਸ 'ਚ ਇੱਕ ਖਾਸ ਕਾਰਨ ਨਾਲ ਨੌਕਰੀ ਕੀਤੀ ਸੀ ਤੇ ਨੌਕਰੀ ਦੇ ਫਾਇਦੇ ਉਸ ਕਾਰਨ ਨਹੀਂ ਸੀ। ਮੈਂ ਇੱਕ ਸ਼ਰਮੀਲਾ ਆਦਮੀ ਸੀ ਅਤੇ ਵੇਚਣ ਦਾ ਵਿਚਾਰ ਮੈਨੂੰ ਦੁਨੀਆ ਦਾ ਸਭ ਤੋਂ ਡਰਾਉਣਾ ਵਿਸ਼ਾ ਲੱਗਦਾ ਸੀ। ਜ਼ੀਰੋਕਸ ਅਮਰੀਕਾ 'ਚ ਸੇਲਜ਼ ਟ੍ਰੇਨਿੰਗ ਪ੍ਰੋਗਰਾਮਜ਼ ਵਿੱਚ ਬਹੁਤ ਵਧੀਆ ਕੰਪਨੀ ਮੰਨੀ ਜਾਂਦੀ ਸੀ। ਅਮੀਰ ਡੈਡੀ ਨੂੰ ਮੇਰੇ 'ਤੇ ਨਾਜ਼ ਸੀ, ਮੇਰੇ ਪੜ੍ਹੇ ਲਿਖੇ ਡੈਡੀ ਨੂੰ ਮੇਰੇ ਉੱਤੇ ਸ਼ਰਮ ਆਉਂਦੀ ਸੀ। ਇੱਕ ਬੁੱਧੀਜੀਵੀ ਹੋਣ ਦੇ ਨਾਤੇ ਉਹ ਸੋਚਦੇ ਸਨ ਕਿ ਸੇਲਜ਼ਮੈਨ ਉਹਨਾਂ ਦੇ ਹੇਠਲੇ ਸਤਰ ਦੇ ਬੰਦੇ ਹੁੰਦੇ ਹਨ। ਮੈਂ ਜ਼ੀਰੋਕਸ ਵਿੱਚ ਚਾਰ ਸਾਲ ਤੱਕ ਕੰਮ ਕੀਤਾ, ਜਦੋਂ ਤੱਕ ਕਿ ਮੈਨੂੰ ਦਰਵਾਜ਼ੇ ਖਟਖਟਾਉਣ ਅਤੇ ਅਸਵੀਕਾਰ ਕਰ ਦਿੱਤੇ ਜਾਣ ਦੇ ਡਰ ਤੋਂ ਮੁਕਤੀ ਨਹੀਂ ਮਿਲ ਗਈ। ਇੱਕ ਵਾਰ ਮੈਂ ਵਿਕਰੀ ਕਰਨ ਵਾਲੇ ਚੋਟੀ ਦੇ ਪੰਜ ਲੋਕਾਂ ਦੀ ਗਿਣਤੀ ਵਿੱਚ ਲਗਾਤਾਰ ਆਉਣ ਲੱਗਾ, ਤਾਂ ਮੈਂ ਇੱਕ ਵਾਰ ਫਿਰ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਅਤੇ ਅੱਗੇ ਵਧ ਗਿਆ। ਇੱਕ ਵਾਰ ਫਿਰ ਮੈਂ ਇੱਕ ਚੰਗੀ ਖਾਸੀ ਕੰਪਨੀ ਦੇ ਨਾਲ ਆਪਣਾ ਵਧੀਆ ਕੈਰੀਅਰ ਛੱਡ ਦਿੱਤਾ ਸੀ।
ਉੱਨੀ ਸੌ ਸਤੱਤਰ 'ਚ ਮੈਂ ਆਪਣੀ ਪਹਿਲੀ ਕੰਪਨੀ ਖੋਲ੍ਹੀ। ਅਮੀਰ ਡੈਡੀ ਨੇ ਮੈਨੂੰ ਅਤੇ ਮਾਈਕ ਨੂੰ ਕੰਪਨੀਆਂ ਚਲਾਉਣ ਦੀ ਟ੍ਰੇਨਿੰਗ ਦੇ ਰੱਖੀ ਸੀ ਅਤੇ ਹੁਣ ਮੈਨੂੰ ਉਹਨਾਂ ਨੂੰ ਸਥਾਪਿਤ ਕਰਨਾ ਵੀ ਸਿੱਖਣਾ ਸੀ। ਮੇਰਾ ਪਹਿਲਾ ਪ੍ਰੋਡਕਟ ਸੀ ਨਾਇਲੋਨ ਅਤੇ ਵੈਲਕਰੋ ਦਾ ਵੈਲੇਟ, ਜਿਹੜਾ ਫਾਰ ਈਸਟ 'ਚ ਬਣਦਾ ਸੀ ਅਤੇ ਸਮੁੰਦਰੀ ਜਹਾਜ਼ ਤੋਂ ਨਿਊਯਾਰਕ 'ਚ ਇੱਕ ਵੇਅਰਹਾਊਸ ਤੱਕ ਆਉਂਦਾ ਸੀ। ਮੇਰੀ ਫਾਰਮਲ ਸਿੱਖਿਆ ਪੂਰੀ ਹੋ ਚੁੱਕੀ ਸੀ ਅਤੇ ਹੁਣ ਮੇਰੇ ਅੰਗਾਂ ਦੀ ਮਜ਼ਬੂਤੀ ਦੀ ਪ੍ਰੀਖਿਆ ਦਾ ਵਕਤ ਆ ਗਿਆ ਸੀ। ਜੇਕਰ ਮੈਂ ਅਸਫਲ ਹੋ ਜਾਂਦਾ ਤਾਂ ਮੈਂ ਦਿਵਾਲੀਆ ਹੋ ਗਿਆ ਹੁੰਦਾ। ਅਮੀਰ ਡੈਡੀ ਦਾ ਮੰਨਣਾ ਸੀ ਕਿ ਤੀਹ ਸਾਲ ਦੇ ਪਹਿਲਾਂ ਦਿਵਾਲੀਆ ਹੋਣਾ ਸਭ ਤੋਂ ਚੰਗਾ ਹੁੰਦਾ ਹੈ। ਤੁਹਾਡੇ ਕੋਲ ਸੰਭਲਣ ਦਾ ਮੌਕਾ ਹੁੰਦਾ ਹੈ। ਉਹਨਾਂ ਦੀ ਸਲਾਹ ਸੀ। ਮੇਰੇ ਤੀਹਵੇਂ ਜਨਮਦਿਨ ਦੀ ਸ਼ਾਮ ਨੂੰ ਮੇਰਾ ਪਹਿਲਾ ਸ਼ਿਪਮੈਂਟ ਕੋਰੀਆ ਤੋਂ ਨਿਊਯਾਰਕ ਲਈ ਰਵਾਨਾ ਹੋਇਆ। ਅੱਜ ਮੈਂ ਇੰਟਰਨੈਸ਼ਨਲ ਲੈਵਲ ਉੱਤੇ ਬਿਜ਼ਨਸ ਕਰਦਾ ਹਾਂ ਅਤੇ ਜਿਵੇਂ ਮੇਰੇ ਅਮੀਰ ਡੈਡੀ ਮੈਨੂੰ ਹੱਲਾਸ਼ੇਰੀ ਦਿਆ ਕਰਦੇ ਸਨ, ਤਿਵੇਂ ਹੀ ਮੈਂ ਵਿਕਾਸਸ਼ੀਲ ਮੁਲਕਾਂ 'ਤੇ ਧਿਆਨ ਕੇਂਦਰਿਤ ਕਰਦਾ ਹਾਂ। ਅੱਜ ਮੇਰੀ ਨਿਵੇਸ਼ ਕੰਪਨੀ ਦੱਖਣੀ ਅਮਰੀਕਾ, ਏਸ਼ੀਆ, ਨਾਰਵੇ ਤੇ ਰੂਸ ਵਿੱਚ ਨਿਵੇਸ਼ ਕਰਦੀ ਹੈ। ਇੱਕ ਅਖਾਣ ਹੈ, ਜੌਬ ਇੱਕ ਸੰਖੇਪਿਤ ਰੂਪ ਹੈ ਜਸਟ ਓਵਰ ਬਰੋਕ ਦਾ ਤੇ ਬਦਕਿਸਮਤੀ ਨਾਲ ਇਹ ਕਰੋੜਾਂ ਲੋਕਾਂ ਲਈ ਸਹੀ ਸਾਬਤ ਹੁੰਦਾ ਹੈ। ਬਦਕਿਸਮਤੀ ਨਾਲ ਇਹ ਕਰੋੜਾਂ ਲੋਕਾਂ ਲਈ ਸਹੀ ਸਾਬਤ ਹੁੰਦਾ ਹੈ ਕਿਉਂਕਿ ਸਕੂਲ ਇਹ ਨਹੀਂ ਸਮਝਾਉਂਦਾ ਕਿ ਫਾਈਨੈਂਸ਼ੀਅਲ ਬੁੱਧੀ ਵੀ ਬੁੱਧੀ ਦਾ ਹੀ ਇੱਕ ਰੂਪ ਹੈ। ਇਸ ਲਈ ਜ਼ਿਆਦਾਤਰ ਵਰਕਰ ਜਾਂ ਮਜ਼ਦੂਰ ਆਪਣੇ ਸਾਧਨਾਂ ਦੇ ਅੰਦਰ ਰਹਿ ਰਹੇ ਹਨ। ਉਹ ਮਿਹਨਤ ਕਰਦੇ ਹਨ ਤੇ ਆਪਣੇ ਬਿੱਲ ਆਪ ਹੀ ਚੁਕਾਉਂਦੇ ਹਨ। ਇੱਕ ਹੋਰ ਡਰਾਉਣੀ ਮੈਨੇਜਮੈਂਟ ਥਿਊਰੀ ਹੈ, ਕੰਮ ਕਰਨ ਵਾਲੇ ਇਸ ਲਈ ਕਰੜੀ ਮਿਹਨਤ ਕਰਦੇ ਹਨ ਤਾਂ ਕਿ ਉਹਨਾਂ ਨੂੰ ਨੌਕਰੀ ਤੋਂ ਨਾ ਕੱਢਿਆ ਜਾਵੇ ਤੇ ਮਾਲਕ ਉਹਨਾਂ ਨੂੰ ਕੇਵਲ ਇੰਨਾ ਦਿੰਦੇ ਹਨ ਤਾਂ ਕਿ ਕੰਮ ਕਰਨ ਵਾਲੇ ਛੱਡ ਕੇ ਨਾ ਚਲੇ ਜਾਣ। ਅਤੇ ਜੇਕਰ ਤੁਸੀਂ ਜ਼ਿਆਦਾਤਰ ਕੰਪਨੀਆਂ ਦੀ ਤਨਖਾਹਾਂ ਦੇਖੋ ਤਾਂ ਤੁਸੀਂ ਪਾਓਗੇ ਕਿ ਇਸ ਗੱਲ ਵਿੱਚ ਬਹੁਤ ਥੋੜ੍ਹੀ ਬਹੁਤੀ ਸੱਚਾਈ ਤਾਂ ਹੈ ਹੀ। ਇਸ ਦਾ ਕੁੱਲ ਨਤੀਜਾ ਇਹ ਹੁੰਦਾ ਹੈ ਕਿ ਜ਼ਿਆਦਾਤਰ ਵਰਕਰ ਅੱਗੇ ਨਹੀਂ ਵਧ ਪਾਉਂਦੇ। ਉਹ ਇਹੀ ਕਰਦੇ ਹਨ ਜਿਹੜਾ ਉਹਨਾਂ ਨੂੰ ਸਿਖਾਇਆ ਜਾਂਦਾ ਹੈ। ਸੁਰੱਖਿਅਤ ਨੌਕਰੀ ਲੱਭ ਲਓ। ਜ਼ਿਆਦਾਤਰ ਕੰਮ ਕਰਨ ਵਾਲੇ ਘੱਟ ਸਮੇਂ ਦੇ ਇਨਾਮ ਜਿਵੇਂ ਤਨਖਾਹ ਤੇ ਦੂਜੇ ਫਾਇਦਿਆਂ ਲਈ ਕੰਮ ਕਰਦੇ ਹਨ। ਪਰ ਲੰਮੀ ਨਜ਼ਰ ਦੇ ਨਜ਼ਰੀਏ ਨਾਲ ਇਹ ਉਹਨਾਂ ਲਈ ਘਾਟੇ ਦਾ ਸੌਦਾ ਸਾਬਿਤ ਹੁੰਦਾ ਹੈ। ਇਸ ਦੀ ਬਜਾਏ ਮੈਂ ਨੌਜਵਾਨਾਂ ਨੂੰ ਇਹ ਸਲਾਹ ਦਿਆਂਗਾ ਕਿ ਨੌਕਰੀ ਲੱਭਣ ਵੇਲੇ ਉਹ ਇਸ ਗੱਲ 'ਤੇ ਘੱਟ ਧਿਆਨ ਦੇਣ ਕਿ ਉਹ ਕਿੰਨਾ ਕਮਾ ਰਹੇ ਹਨ ਤੇ ਇਸ ਗੱਲ 'ਤੇ ਜ਼ਿਆਦਾ ਧਿਆਨ ਦੇਣ ਕਿ ਉਹ ਕਿੰਨਾ ਸਿੱਖ ਰਹੇ ਹਨ।
ਇਸ ਦੇ ਅੱਗੇ ਵੱਲ ਦੇਖ ਕੇ ਇਹ ਤੈਅ ਕਰੋ ਕਿ ਕਿਸੇ ਖਾਸ ਪ੍ਰੋਫੈਸ਼ਨ ਨੂੰ ਚੁਣਨ ਤੇ ਚੂਹਾ ਦੌੜ 'ਚ ਫਸਣ ਤੋਂ ਪਹਿਲਾਂ ਉਹ ਕਿੰਨੀਆਂ ਮੁਹਾਰਤਾਂ 'ਚ ਨਿਪੁੰਨ ਹੋਣਾ ਚਾਹੁੰਦੇ ਹਨ। ਇੱਕ ਵਾਰ ਲੋਕੀ ਮਾਹੀ ਉਮਰ ਬਿੱਲ ਇੱਕ ਵਾਰ ਲੋਕੀ ਸਾਰੀ ਉਮਰ ਬਿੱਲ ਚੁਕਾਉਣ ਦੀ ਪ੍ਰਕਿਰਿਆ 'ਚ ਫਸ ਜਾਂਦੇ ਹਨ, ਤਾਂ ਉਹ ਛੋਟੇ ਹੈਮਸਟਰਜ਼ ਵਾਂਗ ਧਾਤੂ ਦੇ ਛੋਟੇ ਪਹੀਏ ਦੇ ਚਾਰੋਂ ਪਾਸੇ ਘੁੰਮਦੇ ਰਹਿੰਦੇ ਹਨ। ਉਹਨਾਂ ਦੇ ਛੋਟੇ ਪੈਰ ਤੇਜ਼ੀ ਨਾਲ ਘੁੰਮਦੇ ਹਨ, ਪਹੀਏ ਵੀ ਤੇਜ਼ੀ ਨਾਲ ਘੁੰਮਦੇ ਹਨ, ਪਰ ਆਉਣ ਵਾਲੇ ਕੱਲ੍ਹ 'ਚ ਵੀ ਉਹ ਉਸੇ ਪਿੰਜਰੇ ਵਿੱਚ ਰਹਿਣਗੇ, ਨੌਕਰੀ। ਜੈਰੀ ਮੈਗਵਾਇਰ ਨਾਂ ਦੀ ਫਿਲਮ 'ਚ ਟੌਮ ਕਰੂਜ਼ ਦਾ ਬਹੁਤ ਵਧੀਆ ਰੋਲ ਸੀ ਤੇ ਇਸ ਫਿਲਮ 'ਚ ਕਈ ਜ਼ੋਰਦਾਰ ਡਾਇਲਾਗ ਡਾਇਲਾਗ ਵੀ ਸਨ। ਸ਼ਾਇਦ ਸਭ ਤੋਂ ਯਾਦਗਾਰ ਲਾਈਨ ਸੀ, "ਮੈਨੂੰ ਪੈਸਾ ਦਿਖਾਓ।" ਪਰ ਇੱਕ ਲਾਈਨ ਹੋਰ ਵੀ ਸੀ, ਜਿਹੜੀ ਮੇਰੇ ਹਿਸਾਬ ਨਾਲ ਜ਼ਿਆਦਾ ਸੱਚੀ ਸੀ। ਇਹ ਉਸ ਦ੍ਰਿਸ਼ 'ਚ ਸੀ ਜਿੱਥੇ ਟਾਮ ਕਰੂਜ਼ ਫਰਮ ਛੱਡ ਕੇ ਜਾ ਰਿਹਾ ਹੈ। ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ ਤੇ ਉਹ ਪੂਰੀ ਕੰਪਨੀ ਨੂੰ ਪੁੱਛਦਾ ਫਿਰ ਰਿਹਾ ਹੈ, "ਮੇਰੇ ਨਾਲ ਕੌਣ ਆਉਣਾ ਚਾਹੁੰਦਾ ਹੈ?" ਤੇ ਸਾਰੇ ਲੋਕਾਂ ਨੇ ਚੁੱਪੀ ਧਾਰੀ ਹੋਈ ਹੈ। ਕੇਵਲ ਇੱਕ ਇਸਤਰੀ ਬੋਲਦੀ ਹੈ, "ਮੈਂ ਆਉਣਾ ਤਾਂ ਚਾਹੁੰਦੀ ਹਾਂ, ਪਰ ਮੇਰਾ ਤਿੰਨ ਮਹੀਨਿਆਂ ਵਿੱਚ ਪ੍ਰਮੋਸ਼ਨ ਹੋਣ ਵਾਲਾ ਹੈ।" ਇਹ ਵਾਕ ਸ਼ਾਇਦ ਪੂਰੀ ਫਿਲਮ ਦਾ ਸਭ ਤੋਂ ਸੱਚਾ ਸਟੇਟਮੈਂਟ ਹੈ। ਇਹ ਉਸ ਤਰ੍ਹਾਂ ਦਾ ਸਟੇਟਮੈਂਟ ਹੈ ਜਿਹੜਾ ਬਿੱਲ ਚੁਕਾਉਣ ਲਈ ਮਿਹਨਤ ਕਰਨ ਵਾਲੇ ਲੋਕ ਹਮੇਸ਼ਾ ਇਸਤੇਮਾਲ ਕਰਦੇ ਹਨ। ਮੈਂ ਜਾਣਦਾ ਹਾਂ ਕਿ ਮੇਰੇ ਪੜ੍ਹੇ ਲਿਖੇ ਡੈਡੀ ਹਰ ਸਾਲ ਤਨਖਾਹ ਵਧਣ ਦੀ ਆਸ ਲਾਏ ਰੱਖਦੇ ਸਨ ਤੇ ਹਰ ਸਾਲ ਉਹਨਾਂ ਨੂੰ ਨਿਰਾਸ਼ਾ ਹੀ ਹੁੰਦੀ ਸੀ। ਇਸ ਲਈ ਉਹ ਫਿਰ ਤੋਂ ਸਕੂਲ ਜਾ ਕੇ ਕੁਝ ਜ਼ਿਆਦਾ ਯੋਗਤਾਵਾਂ ਹਾਸਲ ਕਰਦੇ ਸਨ ਤਾਂ ਕਿ ਉਹਨਾਂ ਨੂੰ ਇੱਕ ਹੋਰ ਇੰਕਰੀਮੈਂਟ ਜਾਂ ਤਰੱਕੀ ਮਿਲ ਸਕੇ। ਪਰ ਇੱਕ ਵਾਰ ਫਿਰ ਉਹਨਾਂ ਨੂੰ ਨਿਰਾਸ਼ਾ ਹੀ ਹੱਥ ਲੱਗਦੀ ਸੀ। ਮੈਂ ਆਮ ਕਰਕੇ ਲੋਕਾਂ ਨੂੰ ਇਹ ਸਵਾਲ ਪੁੱਛਦਾ ਹਾਂ, ਰੂਟੀਨ ਦੀ ਇਹ ਗਤੀਵਿਧੀ ਤੁਹਾਨੂੰ ਕਿਵੇਂ ਲੈ ਜਾ ਰਹੀ ਹੈ? ਰੂਟੀਨ ਦੀ ਇਹ ਗਤੀਵਿਧੀ ਤੁਹਾਨੂੰ ਕਿੱਥੇ ਲੈ ਜਾ ਰਹੀ ਹੈ? ਛੋਟੇ ਹੈਮਸਟਰ ਵਾਂਗ ਲੋਕਾਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਉਹਨਾਂ ਦੀ ਕਰੜੀ ਮਿਹਨਤ ਦਾ ਨਤੀਜਾ ਕੀ ਨਿਕਲ ਰਿਹਾ ਹੈ, ਉਹਨਾਂ ਦਾ ਭਵਿੱਖ ਕਿਸ ਤਰ੍ਹਾਂ ਹੋਵੇਗਾ। Cyril Brickfield, the American Association of Retired Peoples ਦੇ ਸਾਬਕਾ ਐਗਜ਼ੀਕਿਊਟਿਵ ਡਾਇਰੈਕਟਰ ਦਾ ਕਹਿਣਾ ਹੈ ਕਿ ਪ੍ਰਾਈਵੇਟ ਪੈਨਸ਼ਨ ਦੀ ਹਾਲਤ ਬਹੁਤ ਮਾੜੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਕੰਮ ਕਰਨ ਵਾਲਿਆਂ ਵਿੱਚੋਂ ਪੰਜਾਹ ਪਰਸੈਂਟ ਨੂੰ ਕੋਈ ਪੈਨਸ਼ਨ ਨਹੀਂ ਮਿਲੇਗੀ। ਇਸੇ ਗੱਲ ਕਾਰਨ ਚਿੰਤਾ ਹੋਣੀ ਚਾਹੀਦੀ ਹੈ ਤੇ ਬਾਕੀ ਬਚੇ ਪੰਜਾਹ ਪਰਸੈਂਟ ਵਿੱਚੋਂ ਵੀ ਪਝੱਤਰ ਤੋਂ ਅੱਸੀ ਪਰਸੈਂਟ ਲੋਕਾਂ ਨੂੰ ਨਾ ਮਾਤਰ ਦੀ ਪੈਨਸ਼ਨ ਮਿਲੇਗੀ, ਜਿਹੜੀ ਪਚਵੰਜਾ ਜਾਂ ਡੇਢ ਸੌ ਜਾਂ ਤਿੰਨ ਸੌ ਡਾਲਰ ਹਰ ਮਹੀਨੇ ਹੋਵੇਗੀ।
ਆਪਣੀ ਕਿਤਾਬ ਦਾ ਰਿਟਾਇਰਮੈਂਟ ਮਿੱਥ 'ਚ ਕ੍ਰੇਗ ਐਸ ਕਾਰਪੋਲ ਲਿਖਦੇ ਹਨ, ਮੈਂ ਇੱਕ ਵੱਡੀ ਪੈਨਸ਼ਨ ਪੋਸ਼ਣ ਸਲਾਹਕਾਰ ਫਰਮ ਦੇ ਹੈੱਡ ਆਫ਼ਿਸ ਵਿੱਚ ਗਿਆ ਅਤੇ ਮੈਨੇਜਿੰਗ ਡਾਇਰੈਕਟਰ ਨੂੰ ਮਿਲਿਆ। ਉਸ ਦੀ ਵਿਸ਼ੇਸ਼ੱਗਤਾ ਵਧੀਆ ਰਿਟਾਇਰਮੈਂਟ ਯੋਜਨਾਵਾਂ ਤਿਆਰ ਕਰਨ ਦੀ ਸੀ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਛੋਟੇ ਦਫ਼ਤਰਾਂ 'ਚ ਕੰਮ ਕਰਨ ਵਾਲੇ ਲੋਕਾਂ ਨੂੰ ਪੈਨਸ਼ਨ ਤੋਂ ਕਿਤਨੀ ਆਮਦਨ ਹੋਣ ਦੀ ਆਸ ਕਰਨੀ ਚਾਹੀਦੀ ਹੈ, ਤਾਂ ਉਸ ਨੇ ਵਿਸ਼ਵਾਸ ਭਰੀ ਮੁਸਕਰਾਹਟ ਨਾਲ ਕਿਹਾ, "ਸਿਲਵਰ ਬੁਲੇਟ।" ਸਿਲਵਰ ਬੁਲੇਟ ਦਾ ਕੀ ਅਰਥ ਹੁੰਦਾ ਹੈ? ਮੈਂ ਪੁੱਛਿਆ। ਉਸ ਨੇ ਆਪਣੇ ਮੋਢੇ ਉਚਕਾਏ, ਜੇਕਰ ਬਜ਼ੁਰਗਾਂ ਨੂੰ ਲੱਗਦਾ ਹੈ ਕਿ ਬੁਢਾਪੇ 'ਚ ਉਹਨਾਂ ਕੋਲ ਜਿੰਦਾ ਰਹਿਣ ਲਈ ਉਚਿਤ ਧਨ ਨਹੀਂ ਹੈ, ਤਾਂ ਉਹ ਆਪਣੇ ਆਪ ਨੂੰ ਗੋਲੀ ਮਾਰ ਸਕਦੇ ਹਨ। ਕਾਰਪੇਲ ਇਸ ਦੇ ਬਾਅਦ ਪੁਰਾਣੇ ਰਿਟਾਇਰਮੈਂਟ ਪਲਾਨ ਤੋਂ ਜ਼ਿਆਦਾ ਖ਼ਤਰਨਾਕ ਨਵੇਂ ਚਾਰ ਸੌ ਇੱਕ ਕੇ ਪਲਾਨ 'ਚ ਅੰਤਰ ਨੂੰ ਸਪੱਸ਼ਟ ਕਰਦੇ ਹਨ। ਜ਼ਿਆਦਾਤਰ ਕੰਮ ਕਰਨ ਵਾਲਿਆਂ ਲਈ ਇਹ ਕੋਈ ਸੁਖਦ ਤਸਵੀਰ ਨਹੀਂ ਹੈ। ਤੇ ਇਹ ਤਾਂ ਹੋਈ ਰਿਟਾਇਰਮੈਂਟ ਦੀ ਗੱਲ। ਜਦੋਂ ਇਸ ਤਸਵੀਰ 'ਚ ਮੈਡੀਕਲ ਫੀਸ ਅਤੇ ਲੰਮੇ ਸਮੇਂ ਦੇ ਲਈ ਨਰਸਿੰਗ ਹੋਮ ਦੀ ਸੁਵਿਧਾ ਨੂੰ ਵੀ ਜੋੜ ਦਿੱਤਾ ਜਾਂਦਾ ਹੈ, ਤਾਂ ਤਸਵੀਰ ਡਰਾਉਣੀ ਹੋ ਜਾਂਦੀ ਹੈ। ਉਹਨਾਂ ਦੀ ਉੱਨੀ ਸੌ ਪਚਾਨਵੇਂ ਦੀ ਪੁਸਤਕ 'ਚ ਉਹ ਦੱਸਦੇ ਹਨ ਕਿ ਨਰਸਿੰਗ ਹੋਮ ਦੀ ਫੀਸ ਤੀਹ ਹਜ਼ਾਰ ਤੋਂ ਇੱਕ ਲੱਖ ਪੱਚੀ ਹਜ਼ਾਰ ਡਾਲਰ ਸਾਲਾਨਾ ਹੈ। ਉਹ ਆਪਣੇ ਇਲਾਕੇ ਦੇ ਸਾਫ਼-ਸੁਥਰੇ ਪਰ ਸਧਾਰਨ ਨਰਸਿੰਗ ਹੋਮ ਵਿੱਚ ਗਏ ਤੇ ਉਹਨਾਂ ਨੂੰ ਉੱਨੀ ਸੌ ਪਚਾਨਵੇਂ 'ਚ ਕੀਮਤ ਨੂੰ ਅਠਾਸੀ ਹਜ਼ਾਰ ਡਾਲਰ ਪਾਇਆ। ਅੱਜ ਵੀ ਸਮਾਜਵਾਦੀ ਚਿਕਿਤਸਾ ਵਾਲੇ ਦੇਸ਼ਾਂ 'ਚ ਕਈ ਹਸਪਤਾਲਾਂ ਅੰਦਰ ਕਈ ਕਰੜੇ ਫੈਸਲੇ ਲੈਣੇ ਹੁੰਦੇ ਹਨ, ਜਿਵੇਂ ਕੌਣ ਜੀਵੇਗਾ ਤੇ ਕੌਣ ਮਰੇਗਾ। ਉਹ ਇਹ ਫੈਸਲੇ ਖਾਲਿਸ ਤੌਰ 'ਤੇ ਇਸ ਆਧਾਰ 'ਤੇ ਲੈਂਦੇ ਹਨ ਕਿ ਉਹਨਾਂ ਦੇ ਕੋਲ ਕਿੰਨਾ ਪੈਸਾ ਹੈ ਤੇ ਮਰੀਜ਼ ਕਿੰਨਾ ਬੁੱਢਾ ਹੈ। ਜੇਕਰ ਮਰੀਜ਼ ਬਿਰਧ ਹੈ, ਤਾਂ ਉਹ ਅਕਸਰ ਮੈਡੀਕਲ ਕੇਅਰ ਆਮ ਕਰਕੇ ਇੱਕ ਨੌਜਵਾਨ ਆਦਮੀ ਨੂੰ ਦੇ ਦਿੰਦੇ ਹਨ। ਬਿਰਧ ਗਰੀਬ ਮਰੀਜ਼ ਲਾਈਨ 'ਚ ਸਭ ਤੋਂ ਪਿੱਛੇ ਖੜ੍ਹਾ ਰਹਿੰਦਾ ਹੈ। ਜਿਸ ਤਰ੍ਹਾਂ ਅਮੀਰ ਲੋਕ ਬਿਹਤਰ ਸਿੱਖਿਆ ਹਾਸਲ ਕਰ ਸਕਦੇ ਹਨ, ਉਸੇ ਤਰ੍ਹਾਂ ਅਮੀਰ ਲੋਕ ਆਪਣੇ ਆਪ ਨੂੰ ਜਿੰਦਾ ਵੀ ਰੱਖ ਸਕਦੇ ਹਨ, ਜਦੋਂ ਕਿ ਜਿਨ੍ਹਾਂ ਦੇ ਕੋਲ ਦੌਲਤ ਨਹੀਂ ਹੈ, ਉਹ ਮਰ ਜਾਣਗੇ। ਫਿਰ ਮੈਂ ਹੈਰਾਨ ਹੋ ਜਾਂਦਾ ਹਾਂ ਕਿ ਕੀ ਵਰਕਰ ਭਵਿੱਖ ਨੂੰ ਦੇਖ ਪਾ ਰਹੇ ਹਨ ਜਾਂ ਉਹਨਾਂ ਦੀ ਭਵਿੱਖ ਦੀ ਨਜ਼ਰ ਕੇਵਲ ਉਹਨਾਂ ਦੀ ਅਗਲੀ ਤਨਖਾਹ ਤੱਕ ਹੀ ਜਾਂਦੀ ਹੈ ਤੇ ਉਹ ਆਪਣੇ ਆਪ ਨਾਲ ਕਦੇ ਦੂਰਗਾਮੀ ਭਵਿੱਖ ਦੇ ਬਾਰੇ ਸਵਾਲ ਨਹੀਂ ਕਰਦੇ। ਜਦੋਂ ਮੈਂ ਜ਼ਿਆਦਾ ਪੈਸਾ ਕਮਾਉਣ ਦੀ ਇੱਛਾ ਰੱਖਣ ਵਾਲੇ ਲੋਕਾਂ ਦੇ ਸਾਹਮਣੇ ਬੋਲਦਾ ਹਾਂ, ਤਾਂ ਮੈਂ ਹਮੇਸ਼ਾ ਇੱਕ ਹੀ ਚੀਜ਼ ਦੀ ਸਲਾਹ ਦਿੰਦਾ ਹਾਂ। ਮੈਂ ਇਹ ਸੁਝਾਅ ਦਿੰਦਾ ਹਾਂ ਕਿ ਉਹ ਆਪਣੇ ਜੀਵਨ ਦੇ ਬਾਰੇ ਇੱਕ ਲੰਮਾ ਨਜ਼ਰੀਆ ਰੱਖਣ, ਕੇਵਲ ਪੈਸੇ ਤੇ ਸੁਰੱਖਿਆ ਦੇ ਲਈ ਕੰਮ ਕਰਨ ਦੀ ਬਜਾਏ, ਜਿਹੜਾ ਹਾਲਾਂਕਿ ਮਹੱਤਵਪੂਰਨ ਹੈ। ਮੈਂ ਸੁਝਾਅ ਦਿੰਦਾ ਹਾਂ ਕਿ ਉਹ ਇੱਕ ਹੋਰ ਕੰਮ ਕਰਨ।
ਲੱਗਣ ਜਿਹੜਾ ਉਹਨਾਂ ਨੂੰ ਇੱਕ ਹੋਰ ਨਿਪੁੰਨਤਾ ਸਿਖਾ ਦੇਵੇ। ਜੇਕਰ ਉਹ ਸੇਲਜ਼ ਤਕਨੀਕਾਂ ਸਿੱਖਣਾ ਚਾਹੁੰਦੇ ਹਨ, ਤਾਂ ਆਮ ਕਰਕੇ ਮੈਂ ਉਹਨਾਂ ਨੂੰ ਕਿਸੇ ਨੈੱਟਵਰਕ ਮਾਰਕੀਟਿੰਗ ਕੰਪਨੀ ਸ਼ਾਮਲ ਹੋ ਜਾਣ ਲਈ ਕਹਿੰਦਾ ਹਾਂ, ਜਿਸ ਨੂੰ ਮਲਟੀ ਲੈਵਲ ਮਾਰਕੀਟਿੰਗ ਵੀ ਕਿਹਾ ਜਾਂਦਾ ਹੈ। ਇਹਨਾਂ ਵਿੱਚੋਂ ਕੁਝ ਕੰਪਨੀਆਂ ਦੇ ਟ੍ਰੇਨਿੰਗ ਪ੍ਰੋਗਰਾਮ ਬਹੁਤ ਵਧੀਆ ਹੁੰਦੇ ਹਨ, ਜਿਹੜੇ ਲੋਕਾਂ ਦੇ ਮਨਾਂ ਵਿੱਚੋਂ ਝਿਜਕ ਅਤੇ ਅਸਫਲਤਾ ਦਾ ਡਰ ਕੱਢ ਦਿੰਦਾ ਹੈ, ਜੋ ਕਿ ਲੋਕਾਂ ਦੇ ਸਫਲ ਹੋਣ ਦਾ ਮੁੱਖ ਕਾਰਨ ਹੁੰਦਾ ਹੈ। ਲੰਮੇ ਸਮੇਂ 'ਚ ਸਿੱਖਿਆ ਧਨ ਤੋਂ ਜ਼ਿਆਦਾ ਕੀਮਤੀ ਹੈ। ਜਦੋਂ ਮੈਂ ਇਹ ਸੁਝਾਅ ਦਿੰਦਾ ਹਾਂ, ਤਾਂ ਆਮ ਕਰਕੇ ਲੋਕਾਂ ਦੀ ਪ੍ਰਤੀਕਿਰਿਆ ਹੁੰਦੀ ਹੈ, "ਪਰ ਇਸ ਵਿੱਚ ਬੜਾ ਝੰਜਟ ਹੈ। ਮੈਂ ਕੇਵਲ ਉਹੀ ਕਰਨਾ ਚਾਹੁੰਦਾ ਹਾਂ ਜਿਸ ਵਿੱਚ ਮੇਰੀ ਦਿਲਚਸਪੀ ਹੈ। ਇਸ ਵਿੱਚ ਬਹੁਤ ਝੰਜਟ ਹੈ।" ਦੇ ਜਵਾਬ 'ਚ ਮੈਂ ਪੁੱਛਦਾ ਹਾਂ, "ਤਾਂ ਤੁਸੀਂ ਸਾਰੀ ਜ਼ਿੰਦਗੀ ਕੇਵਲ ਇਸ ਲਈ ਕੰਮ ਕਰਦੇ ਰਹੋਗੇ ਤਾਂ ਜੋ ਤੁਹਾਡੀ ਆਮਦਨ ਵਿੱਚੋਂ ਪੰਜਾਹ ਪਰਸੈਂਟ ਤੁਸੀਂ ਸਰਕਾਰ ਨੂੰ ਦੇ ਦਿਓ?" ਦੂਜਾ ਸਟੇਟਮੈਂਟ, "ਮੈਂ ਕੇਵਲ ਉਹੀ ਕਰਨਾ ਚਾਹੁੰਦਾ ਹਾਂ ਜਿਸ ਵਿੱਚ ਮੇਰੀ ਦਿਲਚਸਪੀ ਹੈ," ਦੇ ਜਵਾਬ 'ਚ ਮੈਂ ਕਹਿੰਦਾ ਹਾਂ, "ਮੈਂ ਜਿੰਮ ਜਾਣ ਵਿੱਚ ਬਿਲਕੁਲ ਦਿਲਚਸਪੀ ਨਹੀਂ ਰੱਖਦਾ ਹਾਂ। ਪਰ ਮੈਂ ਉੱਥੇ ਇਸ ਲਈ ਜਾਂਦਾ ਹਾਂ ਤਾਂ ਕਿ ਮੈਂ ਜ਼ਿਆਦਾ ਫਿੱਟ ਰਹਿ ਸਕਾਂ ਅਤੇ ਜ਼ਿਆਦਾ ਸਮੇਂ ਤੱਕ ਜੀਵਾਂ।" ਬਦਕਿਸਮਤੀ ਨਾਲ ਉਸ ਪੁਰਾਣੇ ਅਖਾਣ ਵਿੱਚ ਕੁਝ ਸੱਚਾਈ ਹੈ, ਤੁਸੀਂ ਇੱਕ ਬਿਰਧ ਕੁੱਤੇ ਨੂੰ ਨਵੀਂ ਚਾਲਬਾਜ਼ੀ ਨਹੀਂ ਸਿਖਾ ਸਕਦੇ। ਜਦੋਂ ਤੱਕ ਕੋਈ ਆਦਮੀ ਬਦਲਣ ਲਈ ਤਿਆਰ ਨਾ ਹੋਵੇ, ਬਦਲਣਾ ਬੜਾ ਮੁਸ਼ਕਲ ਹੁੰਦਾ ਹੈ। ਪਰ ਉਹਨਾਂ ਲੋਕਾਂ ਲਈ ਜਿਹੜੇ ਕੁਝ ਨਵਾਂ ਸਿੱਖਣ ਦੇ ਵਿਚਾਰਾਂ ਨਾਲ ਪ੍ਰੇਰਿਤ ਹੋ ਸਕਦੇ ਹਨ ਅਤੇ ਦੁਰਾਹੇ ਉੱਤੇ ਖੜ੍ਹੇ ਹਨ, ਮੇਰਾ ਸੁਝਾਅ ਇਹੀ ਹੈ। ਜ਼ਿੰਦਗੀ ਬਹੁਤ ਹੱਦ ਤੱਕ ਜਿੰਮ ਜਾਣ ਵਾਂਗ ਹੀ ਹੈ। ਇਸ 'ਚ ਸਭ ਤੋਂ ਦਰਦ ਭਰਿਆ ਹਿੱਸਾ ਉੱਥੇ ਜਾਣ ਦਾ ਨਿਰਣਾ ਲੈਣਾ ਹੁੰਦਾ ਹੈ। ਇੱਕ ਵਾਰ ਤੁਸੀਂ ਇਹ ਨਿਰਣਾ ਕਰ ਲੈਂਦੇ ਹੋ, ਤਾਂ ਬਾਕੀ ਸਾਰਾ ਕੁਝ ਸੌਖਾ ਹੋ ਜਾਂਦਾ ਹੈ। ਇਹੋ ਜਿਹੇ ਕਾਫ਼ੀ ਦਿਨ ਆਏ ਹਨ ਜਦੋਂ ਮੈਂ ਜਿੰਮ ਜਾਣ ਦੇ ਨਾਂ ਤੋਂ ਹੀ ਕੰਬ ਜਾਂਦਾ ਸੀ। ਪਰ ਇੱਕ ਵਾਰ ਮੈਂ ਉੱਥੇ ਪਹੁੰਚ ਕੇ ਕੰਮ ਸ਼ੁਰੂ ਕਰ ਦਿੰਦਾ ਹਾਂ, ਤਾਂ ਮੈਨੂੰ ਇਸ 'ਚ ਮਜ਼ਾ ਆਉਣ ਲੱਗਦਾ ਹੈ। ਜਦੋਂ ਮੈਂ ਉੱਥੋਂ ਨਿਕਲਦਾ ਹਾਂ, ਤਾਂ ਮੈਨੂੰ ਹਮੇਸ਼ਾ ਖੁਸ਼ੀ ਹੁੰਦੀ ਹੈ ਕਿ ਮੈਂ ਉੱਥੇ ਗਿਆ ਸੀ। ਜੇਕਰ ਤੁਸੀਂ ਕੁਝ ਨਵਾਂ ਸਿੱਖਣ ਦੇ ਪ੍ਰਤੀ ਇਨਕਾਰੀ ਹੋ, ਤਾਂ ਇਸ ਦੇ ਬਜਾਏ ਤੁਸੀਂ ਆਪਣੇ ਖੇਤਰ 'ਚ ਬਹੁਤੀਆਂ ਨਿਪੁੰਨਤਾਵਾਂ ਹਾਸਲ ਕਰਨ ਉੱਤੇ ਜ਼ੋਰ ਦਿੰਦੇ ਹੋ, ਤਾਂ ਇਹ ਪੱਕਾ ਕਰ ਲਓ ਕਿ ਜਿਸ ਕੰਪਨੀ ਲਈ ਤੁਸੀਂ ਕੰਮ ਕਰਦੇ ਹੋ, ਉੱਥੇ ਯੂਨੀਅਨ ਹੋਵੇ। ਲੇਬਰ ਯੂਨੀਅਨਾਂ ਮਾਹਿਰਾਂ ਦੀ ਰੱਖਿਆ ਕਰਨ ਲਈ ਬਣਾਈਆਂ ਜਾਂਦੀਆਂ ਹਨ। ਮੇਰੇ ਪੜ੍ਹੇ ਲਿਖੇ ਡੈਡੀ ਜਦ ਗਵਰਨਰ ਦੀ ਮਿਹਰਬਾਨੀਆਂ ਤੋਂ ਦੂਰ ਹੋ ਗਏ, ਤਾਂ ਉਹ ਹਵਾਈ ਵਿੱਚ ਟੀਚਰਜ਼ ਯੂਨੀਅਨ ਦੇ ਚੇਅਰਮੈਨ ਹੋ ਗਏ। ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਉਹਨਾਂ ਵੱਲੋਂ ਕੀਤਾ ਗਿਆ ਸਭ ਤੋਂ ਕਠਿਨ ਕੰਮ ਸੀ। ਮੇਰੇ ਅਮੀਰ ਡੈਡੀ ਨੇ ਦੂਜੇ ਪਾਸੇ ਸਾਰੀ ਜ਼ਿੰਦਗੀ ਇਹ ਕੋਸ਼ਿਸ਼ ਕੀਤੀ ਕਿ ਉਹਨਾਂ ਦੀਆਂ ਕੰਪਨੀਆਂ 'ਚ ਯੂਨੀਅਨ ਨਾ ਬਣ ਪਾਏ। ਉਹ ਸਫਲ ਹੋਏ। ਹਾਲਾਂਕਿ ਯੂਨੀਅਨ ਕਾਫ਼ੀ ਕਰੀਬ ਆ ਗਈ ਸੀ, ਪਰ ਅਮੀਰ ਡੈਡੀ ਹਮੇਸ਼ਾ ਉਹਨਾਂ ਨੂੰ ਦੂਰ ਰੱਖਣ 'ਚ ਸਫਲ ਹੋ ਹੀ ਜਾਂਦੇ ਸਨ।
ਨਿੱਜੀ ਤੌਰ 'ਤੇ ਮੈਂ ਕਿਸੇ ਦਾ ਪੱਖ ਨਹੀਂ ਲੈਂਦਾ, ਕਿਉਂਕਿ ਮੈਨੂੰ ਦੋਵੇਂ ਹੀ ਗੱਲਾਂ 'ਚ ਫਾਇਦੇ ਦਿਖਾਏ ਦਿਖਦੇ ਹਨ ਤੇ ਉਹਨਾਂ ਦੀ ਲੋੜ ਵੀ ਹੈ। ਜੇਕਰ ਤੁਸੀਂ ਸਕੂਲ ਵੱਲੋਂ ਸੁਝਾਏ ਰਸਤੇ 'ਤੇ ਚੱਲਦੇ ਹੋ, ਉੱਚ ਵਿਸ਼ੇਸ਼ੱਗਤਾ ਹਾਸਲ ਕਰਦੇ ਹੋ, ਤਾਂ ਫਿਰ ਤੁਸੀਂ ਯੂਨੀਅਨ ਦੀ ਸੁਰੱਖਿਆ 'ਚ ਚਲੇ ਜਾਵੋਗੇ। ਉਦਾਹਰਨ ਵਾਸਤੇ, ਜੇਕਰ ਮੈਂ ਆਪਣੇ ਹਵਾਈ ਜਹਾਜ਼ ਉਡਾਉਣ ਦੇ ਕੈਰੀਅਰ 'ਚ ਗਿਆ ਹੁੰਦਾ, ਤਾਂ ਮੈਂ ਇਹੋ ਜਿਹੀ ਕੰਪਨੀ ਪਸੰਦ ਕੀਤੀ ਹੁੰਦੀ ਜਿਸ ਦੀ ਪਾਇਲਟ ਯੂਨੀਅਨ ਬਹੁਤ ਤਕੜੀ ਹੁੰਦੀ। ਕਿਉਂ? ਕਿਉਂਕਿ ਮੇਰੀ ਜ਼ਿੰਦਗੀ ਕੇਵਲ ਇੱਕ ਮੁਹਾਰਤ ਨੂੰ ਸਿੱਖਣ ਦੇ ਲਈ ਸਮਰਪਿਤ ਹੁੰਦੀ, ਜਿਸ ਦਾ ਮੁੱਲ ਕੇਵਲ ਇੱਕ ਉਦਯੋਗ 'ਚ ਹੀ ਹੋ ਸਕਦਾ ਸੀ। ਜੇਕਰ ਮੈਨੂੰ ਉਸ ਉਦਯੋਗ ਤੋਂ ਕੱਢ ਦਿੱਤਾ ਗਿਆ ਹੁੰਦਾ, ਤਾਂ ਮੇਰੇ ਜੀਵਨ ਦੀ ਮੁਹਾਰਤਾ ਕਿਸੇ ਦੂਜੇ ਉਦਯੋਗ 'ਚ ਉਤਨੀ ਕੀਮਤੀ ਨਹੀਂ ਹੁੰਦੀ। ਜੇਕਰ ਕਿਸੇ ਸੀਨੀਅਰ ਪਾਇਲਟ ਨੂੰ ਕੱਢ ਦਿੱਤਾ ਜਾਂਦਾ ਹੈ ਜਿਸ ਦੇ ਕੋਲ ਹਵਾਈ ਉਡਾਣ ਦਾ ਇੱਕ ਲੱਖ ਘੰਟੇ ਦਾ ਤਜਰਬਾ ਹੋਵੇ ਤੇ ਜਿਹੜਾ ਹਰ ਸਾਲ ਡੇਢ ਲੱਖ ਡਾਲਰ ਕਮਾ ਰਿਹਾ ਹੁੰਦਾ, ਤਾਂ ਉਸ ਨੂੰ ਸਕੂਲ ਟੀਚਿੰਗ ਵਿੱਚ ਇੰਨੀ ਜ਼ਿਆਦਾ ਕਮਾਈ ਵਾਲਾ ਬਰਾਬਰੀ ਦਾ ਕੰਮ ਲੱਭਣ ਵਿੱਚ ਬਹੁਤ ਦਿੱਕਤ ਆਵੇਗੀ। ਮੁਹਾਰਤਾ ਇੱਕ ਉਦਯੋਗ ਤੋਂ ਦੂਜੇ ਉਦਯੋਗ 'ਚ ਟ੍ਰਾਂਸਫਰ ਨਹੀਂ ਹੁੰਦੀ, ਕਿਉਂਕਿ ਏਅਰਲਾਈਨ ਉਦਯੋਗ ਵਿੱਚ ਜਿੰਨੀ ਮੁਹਾਰਤਾ ਦੀ ਲੋੜ ਹੁੰਦੀ ਹੈ ਤੇ ਜਿਸ ਦੇ ਲਈ ਪਾਇਲਟ ਨੂੰ ਜ਼ਿਆਦਾ ਤਨਖਾਹ ਦਿੱਤਾ ਜਾਂਦਾ ਹੈ, ਉਹ ਸਕੂਲ ਸਿਸਟਮ 'ਚ ਉਤਨੀ ਮਹੱਤਵਪੂਰਨ ਨਹੀਂ ਹੁੰਦੀ। ਅੱਜ ਡਾਕਟਰਾਂ ਦੇ ਲਈ ਇਹ ਵੀ ਇਹੀ ਸਹੀ ਹੈ। ਡਾਕਟਰੀ ਦੇ ਖੇਤਰ 'ਚ ਇੰਨੇ ਬਦਲਾਅ ਹੋ ਰਹੇ ਹਨ। ਕਈ ਮੈਡੀਕਲ ਵਿਸ਼ੇਸ਼ੱਗ ਮੈਡੀਕਲ ਸੰਗਠਨਾਂ ਵਰਗੇ ਐਚ ਐਮ ਓ ਤੋਂ ਜੁੜਨਾ ਪਸੰਦ ਕਰਦੇ ਹਨ। ਸਕੂਲ ਦੇ ਟੀਚਰਾਂ ਨੂੰ ਯੂਨੀਅਨ ਦਾ ਮੈਂਬਰ ਹੋਣਾ ਪੈਂਦਾ ਹੈ। ਅੱਜ ਅਮਰੀਕਾ 'ਚ ਟੀਚਰਜ਼ ਦੀ ਯੂਨੀਅਨ ਸਭ ਤੋਂ ਵੱਡੀ ਤੇ ਅਮੀਰ ਲੇਬਰ ਯੂਨੀਅਨ ਹੈ। ਐਨ ਈ ਏ ਯਾਨੀ ਨੈਸ਼ਨਲ ਐਜੂਕੇਸ਼ਨ ਐਸੋਸੀਏਸ਼ਨ ਦੇ ਕੋਲ ਬਹੁਤ ਜ਼ਿਆਦਾ ਰਾਜਨੀਤਿਕ ਪ੍ਰਭਾਵ ਹੈ। ਟੀਚਰਾਂ ਨੂੰ ਆਪਣੀ ਯੂਨੀਅਨ ਦੀ ਸੁਰੱਖਿਆ ਦੀ ਲੋੜ ਹੁੰਦੀ ਹੈ, ਕਿਉਂਕਿ ਸਿੱਖਿਆ ਦੇ ਬਾਹਰ ਉਹਨਾਂ ਦੀਆਂ ਮੁਹਾਰਤਾਂ ਦਾ ਮੁੱਲ ਆਮ ਕਰਕੇ ਕਾਫ਼ੀ ਘੱਟ ਹੁੰਦਾ ਹੈ। ਅਸੂਲ ਇਹ ਹੈ, ਉੱਚ ਵਿਸ਼ੇਸ਼ੱਗਤਾ ਹਾਸਲ ਕਰੋ ਤੇ ਯੂਨੀਅਨ ਬਣਾ ਲਓ। ਸਮਾਰਟ ਲੋਕ ਇਹੀ ਕਰਦੇ ਹਨ। ਜਦੋਂ ਮੈਂ ਆਪਣੀ ਕਲਾਸ ਵਿੱਚ ਪੁੱਛਦਾ ਹਾਂ, ਤੁਹਾਡੇ ਵਿੱਚੋਂ ਕਿੰਨੇ ਮੈਕਡੋਨਲਡ ਤੋਂ ਚੰਗਾ ਹੈਮਬਰਗਰ ਬਣਾ ਲੈਂਦੇ ਹਨ, ਤਾਂ ਤਕਰੀਬਨ ਸਾਰੇ ਵਿਦਿਆਰਥੀ ਆਪਣੇ ਹੱਥ ਖੜ੍ਹੇ ਕਰ ਦਿੰਦੇ ਹਨ। ਮੈਂ ਫਿਰ ਤੋਂ ਪੁੱਛਦਾ ਹਾਂ, ਜੇਕਰ ਤੁਹਾਡੇ ਵਿੱਚੋਂ ਜ਼ਿਆਦਾਤਰ ਬਿਹਤਰ ਹੈਮਬਰਗਰ ਬਣਾ ਲੈਂਦੇ ਹਨ, ਤਾਂ ਇਸ ਤਰ੍ਹਾਂ ਕਿਉਂ ਹੁੰਦਾ ਹੈ ਕਿ ਮੈਕਡੋਨਲਡ ਤੁਹਾਡੇ ਤੋਂ ਜ਼ਿਆਦਾ ਪੈਸੇ ਬਣਾ ਲੈਂਦਾ ਹੈ? ਜਵਾਬ ਸਾਫ਼ ਸੀ, ਮੈਕਡੋਨਲਡ ਬਿਜ਼ਨਸ ਸਿਸਟਮ 'ਚ ਤੁਹਾਡੇ ਕੋਲੋਂ ਚੰਗਾ ਹੈ। ਜ਼ਿਆਦਾਤਰ ਪ੍ਰਤਿਭਾਸ਼ਾਲੀ ਲੋਕ ਸਿਰਫ਼ ਇਸ ਲਈ ਗਾਇਬ ਹੁੰਦੇ ਹਨ ਕਿਉਂਕਿ ਉਹ ਆਪਣਾ ਸਾਰਾ ਧਿਆਨ ਬਿਹਤਰ ਹੈਮਬਰਗਰ ਬਣਾਉਣ 'ਚ ਲਗਾਉਂਦੇ ਹਨ ਤੇ ਬਿਜ਼ਨਸ ਸਿਸਟਮ ਦੇ ਬਾਰੇ ਕੁਝ ਨਹੀਂ ਜਾਣਦੇ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।